ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੀ ਜਿੰਦ ਜਾਨ ਵਾਲੀ, ਚੰਗੇ ਰਿਕਾਰਡ ਵਿਦ ਡਿਟੇਲ ਵਾਲੀ ਘਰੇਲੂ ਝੋਟੀ ਦਿਖਾਉਣੀ ਆ। ਰੇਟ ਡਿਟੇਲ ਵੀਡੀਓ ਦੇ ਵਿੱਚ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਠੀਕ ਹੋ?
ਹਾਂਜੀ ਵਧੀਆ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਹਾਂਜੀ, ਮਨਦੀਪ ਸਿੰਘ, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਜਿਹਨੂੰ ਆਪਾਂ ਸੇਖਾ ਝਲੂਰ ਕਹਿ ਦਿੰਦੇ ਆ।
ਸੇਖਾ ਜ਼ਰੂਰ ਕਹਿੰਦੇ।
ਸੇਖਾ ਆਪਣਾ ਬਰਨਾਲਾ ਸ਼ਹਿਰ ਤੋਂ ਸੱਤ ਕਿਲੋਮੀਟਰ ਦੂਰ ਆ ਗਿਆ ਪਿੰਡ, ਹਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਪੰਜ ਸੌ ਅਠਵੰਜਾ ਇੱਕੀ ਜ਼ੀਰੋ ਬਾਈ ਜੀ।
ਅਠਾਨਵੇਂ ਪੰਜ ਸੌ ਅਠਵੰਜਾ ਇੱਕੀ ਜ਼ੀਰੋ ਬਾਈ।
ਇੱਕੀ ਜ਼ੀਰੋ ਬਾਈ।
ਜਿਹੜੇ ਆਪਾਂ ਝੋਟੀ ਦੇਖ ਰਹੇ ਹਾਂ ਜੀ, ਆਪਣੀ ਘਰ ਦੀ ਜੰਮ ਪਲੀ ਆ?
ਹਾਂਜੀ ਹਾਂਜੀ ਹਾਂ, ਇਹ ਇਹ ਇਸ ਘਰ ਦੀ ਪਾਲੀ ਹੋਈ ਹੈ ਜੀ। ਕੋਹੀਨੂਰ ਤੋਂ ਹੁਣ ਤੀਜੇ ਸੂਏ ਸੂਣਾ ਜੀ ਇਹਨੇ।
ਅੱਛਾ, ਤੀਜੇ ਸੂਏ ਸੂਣਾ, ਹੁਣ ਕੋਹੇਨੂਰ ਸਾਹਣ ਤੋਂ ਅੱਗੇ ਹੈਗਾ ਗੱਭਣ ਜੀ।
ਹਾਂਜੀ ਹਾਂ।
ਤੇ ਇਹਦਾ ਆਪ ਪਤਾ ਵੀ ਕਿਹੜੇ ਕਾਸੇ ਦੀ ਆ?
ਹਾਂਜੀ।
ਇਹ ਆਪ ਕਿਹੜੇ ਟੀਕੇ ਦੀ ਆ, ਉਹ ਪਤਾ ਕੁਛ?
ਹਾਂਜੀ ਹਾਂ, ਇਹ ਮਤਲਬ ਇਹ ਜਿਹੜਾ ਸਰਕਾਰੀ ਸ- ਹਾਂਜੀ ਹਾਂ, ਚਾਰ ਪੰਜ ਸਾਲ ਸਾ ਮਤਲਬ ਇਹ ਹੈ ਸਾਡੀ ਆਪਦੀ ਪਾਲੀ ਹੋਈ ਆ।
ਸਰਕਾਰੀ ਸੀਮਨ ਸ਼ੋਰ ਖਾਇਆ ਸੀਗਾ, ਮਤਲਬ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਹੋ ਗਈ ਜੀ। ਹੁਣ ਇਹਦੇ ਲੱਗਿਆ ਸੀਮਨ ਕੋਹੇਨੂਰ ਦਾ, ਲਕਸ਼ਮੀ ਡੇਅਰੀ ਵਾਲਾ ਦਾ।
ਕੋਈ ਨਹੀਂ ਹਾਂ,
ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਕੁ ਬਾਕੀ ਰਹਿ ਗਏ ਜੀ?
ਇਹਦੇ ਤਿੰਨ ਕੁ ਦਿਨ ਬਾਕੀ ਹੈ ਜੀ।
ਅੱਛਾ, ਤਿੰਨ ਕੁ ਦਿਨ ਸੂਣ ਚ ਬਾਕੀ। ਗੱਲ ਕਰੀਏ ਆਪਾਂ ਥਣਾ ਵਗੈਰਾ ਦੀ, ਚੋਣ ਚੋਣ ਚਵਾ ਦੀ ਇੱਕ ਨੰਬਰ ਆ ਬਿਲਕੁਲ ਜੀ।
ਹਾਂਜੀ ਹਾਂ,
ਕਹਿੰਦਾ ਬਾ ਚਵਾਈ ਲਈ ਕਿਸੇ ਪਾਸੋਂ ਫੇਲ ਨਹੀਂ ਇੱਕ ਪਰਸੈਂਟ।
ਕਿਸੇ ਪਾਸੇ ਕੋਈ ਉਹ ਨਹੀਂ।
ਕਿੰਨਾ ਕੁ ਦੁੱਧ ਪਾਇਆ ਜੀ ਇਹਨੇ?
ਇਹਦਾ ਮਤਲਬ ਚੌਦਾਂ ਲੀਟਰ ਅਸੀਂ ਚੋਇਆ ਜੀ ਪਿਛਲੇ ਸੂਏ।
ਅੱਛਾ, ਦੂਜੇ ਸੂਏ ਆਪਾਂ ਸੱਤ ਕਿਲੋ ਪਰ ਟਾਈਮ ਦਾ ਦੁੱਧ ਇਹਦਾ ਚੋਨੇ ਰਹੇ ਆ, ਚੌਦਾਂ ਕਿਲੋ, ਤੇ ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਚੋਂਦੇ ਰਹੇ ਹਾਂ। ਹਾਂਜੀ ਹਾਂ, ਹਾਂਜੀ ਹਾਂ।
ਤੇ ਐਤਕੀ ਉਮੀਦ ਕੀ ਆ ਆਪਾਂ ਨੂੰ ਇਹ ਤੋਂ?
ਇਹਨੂੰ ਸਾਨੂੰ ਅਠਾਰਾਂ ਲੀਟਰ ਦੀ ਉਮੀਦ ਹੈ ਜੀ ਤੇ।
ਅੱਛਾ, ਕਹਿਣ ਦਾ ਭਾਵ ਐਤਕੀ ਵੀ ਮੌਸਮ ਚੰਗਾ, ਠੰਡ ਆ ਗਈ ਮੂਹਰੇ, ਹਨਾ? ਤੀਜੇ ਸੂਏ ਨੂੰ ਬਾਡੀ weight ਮੈਂ ਵੀ ਚੰਗੀ ਤਿਆਰ ਹੋ ਗਈ, ਵੀ ਕਹਿੰਦਾ ਬਸ ਸਤਾਰਾਂ ਕਿਲੋ ਦੁੱਧ ਮੰਨ ਕੇ ਲੈ ਲੈ ਵੀ ਇੰਨਾ ਪਾਉਣ ਵਾਲੀ ਝੋਟੀ ਹੈਗੀ ਆ ਜਮਾਂ।
ਹਾਂਜੀ ਹਾਂ, ਬਿਲਕੁਲ ਹਾਂ, ਪਾਉਣ ਵਾਲੀ ਹੈਗੀ ਜੀ।
ਤੇ ਰੇਟ ਬਾਈ ਜੀ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਜੀ ਫੋਨ ਤੇ ਤਾਲਮੇਲ।
ਫੋਨ ਤੇ ਕਰਾਂਗੇ ਆਪਾਂ, ਚੀਜ਼ ਦੇ ਹਿਸਾਬ ਵਾਲਾ ਹੋਊਗਾ ਜਮਾਂ।
ਹਾਂਜੀ ਹਾਂ, ਹਾਂਜੀ ਹਾਂ।
ਤੋਰਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੁਸੀਂ ਝੋਟੀ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚੰਗੇ ਵਜਨ ਵਜੂਦ ਵਾਲੀ ਆ।
ਹਾਂਜੀ।
ਸਿੰਗ ਸਾਜ ਵਗੈਰਾ ਦੇਖੋ, ਪੂਰਾ ਸੋਹਣਾ ਸਾਫ ਸੁਥਰਾ। ਤੀਜਾ ਸੂਆ ਸੂਰੀ ਆ ਪ੍ਰੋਪਰ, ਤੇ ਸੂਣ ਦੇ ਵਿੱਚ ਅੱਜ ਇਹਦੇ ਤਿੰਨ ਚਾਰ ਕੁ ਦਿਨ ਪੈਂਡਿੰਗ ਪਿਆ ਝੋਟੀ ਦੇ। ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਬਾਕੀ ਥਣਾਂ ਦੇ ਵਿੱਚ ਇਹਦੇ ਬਿੱਥੀ ਬਹੁਤ ਜ਼ਿਆਦੇ ਆ, ਤੇ ਕੋਈ ਵੀਰ ਇਹਨੂੰ ਲਿੱਸੀ ਨਾ ਵੀ ਨਾ ਮੰਨੇ। ਸੋ ਵੀਰੋ, ਬਾਡੀ ਬਣਤਰ ਵਗੈਰਾ ਝੋਟੀ ਚੰਗੀ ਆ। ਐਲ ਡੀ ਐਫ ਦਾ ਕੋਹੇਨੂਰ ਦਾ ਸੀਮਨ ਲੱਗਿਆ, ਤੀਜਾ ਸੂਆ ਸੂੰਦੀ ਆ, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ। ਬਾਈ ਜੀ ਨੰਬਰ ਬੋਲਿਓ ਦੁਬਾਰੇ ਆਪਣਾ।
ਅਠਾਨਵੇਂ ਪੰਜ ਸੌ ਅਠਵੰਜਾ ਇੱਕੀ ਜ਼ੀਰੋ ਬਾਈ ਜੀ।
ਕਢਾਇਓ ਗੇੜਾ ਇੱਕ ਵਾਰੀ ਇਹਦਾ। ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।